ਦਿਲਜੀਤ ਦੋਸਾਂਝ ਦੀ ਮੱਚ ਅਵੇਟਡ ਫਿਲਮ Punjab 95 ਭਾਰਤ ਵਿੱਚ ਰਿਲੀਜ਼ ਨਹੀਂ ਹੋਵੇਗੀ। ਜੀ ਹਾਂ, ਮਨੁੱਖੀ ਅਧਿਕਾਰਾਂ ਦੇ ਕਾਰਕੁਨ ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਤੇ ਆਧਾਰਿਤ ਇਹ ਮੂਵੀ ਹੁਣ ਭਾਰਤ ਵਿੱਚ ਨਹੀਂ ਰਿਲੀਜ਼ ਹੋਵੇਗੀ। 7 ਫਰਵਰੀ ਨੂੰ ਇਹ ਇੰਟਰਨੈਸ਼ਨਲੀ ਤੌਰ ਤੇ, ਕੌਮਾਂਤਰੀ ਪੱਧਰ ਤੇ ਇਹ ਮੂਵੀ ਰਿਲੀਜ਼ ਹੋਵੇਗੀ, ਪਰ ਭਾਰਤ ਵਿੱਚ ਰਿਲੀਜ਼ ਨਹੀਂ ਹੋਵੇਗੀ। ਇਸ ਦੇ ਮੁੱਖ ਕਾਰਨ ਕੀ ਨੇ, ਕਿਉਂ Punjab 95 ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋ ਰਹੀ? ਇਹਦੇ ਪਿੱਛੇ ਜੋ ਕਾਰਨ ਨਜ਼ਰ ਆ ਰਿਹਾ, ਉਹ ਇਹੀ ਨਜ਼ਰ ਆ ਰਿਹਾ ਕਿ ਸੈਂਸਰ ਬੋਰਡ ਵੱਲੋਂ ਇਸ ਮੂਵੀ ਤੇ 100 ਤੋਂ ਵੱਧ ਕੱਟ ਲਗਾਏ ਹੋਏ ਨੇ। ਇੱਕ ਫਿਲਮ ਜਿਹੜੀ 2 ਤੋਂ 2.25 ਘੰਟੇ ਦੀ ਫਿਲਮ ਬਣਦੀ ਹੈ ਤੇ ਜੇ 2 2.25 ਘੰਟੇ ਦੀ ਫਿਲਮ ਤੇ 100 ਤੋਂ ਵੱਧ ਕੱਟ ਲੱਗੇ ਹੋਣ ਤਾਂ ਫਿਲਮ ਦੇ ਵਿੱਚ ਰਹਿ ਕੀ ਜਾਏਗਾ, ਪਿੱਛੇ ਰਹਿ ਕੀ ਗਿਆ? ਇਹੀ ਮੁੱਖ ਕਾਰਨ ਨਜ਼ਰ ਆ ਰਿਹਾ ਕਿ ਪ੍ਰੋਡਿਊਸਰਸ ਵੱਲੋਂ ਇਸ ਫਿਲਮ ਨੂੰ ਭਾਰਤ ਵਿੱਚ ਰਿਲੀਜ਼ ਨਹੀਂ ਕੀਤਾ ਜਾ ਰਿਹਾ। ਹਾਲੇ ਤੱਕ ਇਸ ਗੱਲ ਦੀ ਵੀ ਕਲੈਰਿਟੀ ਨਹੀਂ ਹੋ ਪਾਈ ਕਿ ਇਹ ਪ੍ਰੋਡਿਊਸਰਸ ਵੱਲੋਂ ਭਾਰਤ ਵਿੱਚ ਰਿਲੀਜ਼ ਨਹੀਂ ਕੀਤੀ ਜਾ ਰਹੀ ਜਾਂ ਫਿਰ ਸਰਕਾਰ ਵੱਲੋਂ ਇਹ ਫਿਲਮ ਹੈ ਜਿਹੜੀ ਇਹ ਰਿਲੀਜ਼ ਨਹੀਂ ਹੋਣ ਦਿੱਤੀ ਜਾ ਰਹੀ। ਪਰ ਇੰਨਾ ਜ਼ਰੂਰ ਹੈ ਕਿ ਦਿਲਜੀਤ ਦੋਸਾਂਝ ਨੇ ਆਪਣੇ ਸੋਸ਼ਲ ਮੀਡੀਆ ਤੇ ਜਿੰਨੇ ਵੀ ਹੈਂਡਲ ਨੇ, ਉੱਥੇ ਉਹਨਾਂ ਨੇ ਇਹ ਗੱਲ ਪਾਈ ਹੈ ਕਿ ਇਹ ਫਿਲਮ 7 ਫਰਵਰੀ ਨੂੰ ਕੌਮਾਂਤਰੀ ਪੱਧਰ ਤੇ ਰਿਲੀਜ਼ ਹੋ ਰਹੀ ਹੈ ਵਿਦਆਊਟ ਐਨੀ ਕੱਟ। ਉਹਨਾਂ ਨੇ ਸਪੈਸ਼ਲ ਲਿਖਿਆ, ਕਿਸੇ ਵੀ ਤਰ੍ਹਾਂ ਦਾ ਕੱਟ ਲਗਾਏ ਬਿਨਾਂ ਇਹ ਫਿਲਮ ਅਸੀਂ ਰਿਲੀਜ਼ ਕਰਨ ਜਾ ਰਹੇ ਹਾਂ, ਪਰ ਇਹ ਭਾਰਤ ਦੇ ਵਿੱਚ ਨਹੀਂ ਬਲਕਿ ਇੰਟਰਨੈਸ਼ਨਲ ਤੌਰ ਤੇ ਰਿਲੀਜ਼ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਤੇ ਆਧਾਰਿਤ ਇਸ ਫਿਲਮ ਤੇ ਕਾਫੀ ਵਾਦ ਵਿਵਾਦ ਪਹਿਲਾਂ ਵੀ ਹੋਇਆ ਸੀਗਾ। ਲੰਬੇ ਸਮੇਂ ਤੋਂ ਇਹ ਫਿਲਮ ਬਣਦੀ ਹੋਈ ਨਜ਼ਰ ਆ ਰਹੀ ਸੀਗੀ ਔਰ ਇਹ ਦਾਅਵਾ ਕੀਤਾ ਜਾ ਰਿਹਾ ਸੀਗਾ ਕਿ ਜਦੋਂ ਸੈਂਸਰ ਬੋਰਡ ਦੇ ਕੋਲ ਇਹ ਫਿਲਮ ਗਈ ਤਾਂ ਉਹਨਾਂ ਨੇ ਇਹ ਤਜਵੀਜ਼ ਰੱਖੀ ਕਿ ਜੇ ਇਹ ਫਿਲਮ ਭਾਰਤ ਵਿੱਚ ਰਿਲੀਜ਼ ਕਰਨੀ ਹੈ ਤਾਂ 100 ਤੋਂ ਵੱਧ ਕੱਟ ਨੇ ਜਿਹੜੇ ਇਸ ਫਿਲਮ ਦੇ ਵਿੱਚ ਲਗਾਏ ਜਾਣ। ਇਸ ਕਰਕੇ ਇਹ ਫਿਲਮ ਭਾਰਤ ਵਿੱਚ ਰਿਲੀਜ਼ ਨਹੀਂ ਹੋ ਰਹੀ। ਦੂਜੇ ਪਾਸੇ ਜੇ ਕੰਪੈਰੀਜ਼ਨ ਐਮਰਜੈਂਸੀ ਮੂਵੀ ਨਾਲ ਇਸ ਦਾ ਕਰਦੇ ਹਾਂ ਤਾਂ ਐਮਰਜੈਂਸੀ ਮੂਵੀ ਜਿਹੜੀ ਕਿ ਕੰਗਨਾ ਰਣੌਤ ਹੋਰਾਂ ਦੀ ਹੈ, ਉਹ ਬੀਤੇ ਦਿਨ ਰਿਲੀਜ਼ ਹੋਈ, ਪੂਰੇ ਮੁਲਕ ਦੇ ਵਿੱਚ ਰਿਲੀਜ਼ ਹੋਈ। ਪੰਜਾਬ ਦੇ ਵਿੱਚ ਵੱਡੇ ਸ਼ਹਿਰਾਂ ਨੂੰ ਛੱਡ ਕੇ ਛੋਟੇ-ਛੋਟੇ ਸ਼ਹਿਰਾਂ ਦੇ ਵਿੱਚ ਕਿਤੇ-ਕਿਤੇ ਇਸ ਨੂੰ ਸਕਰੀਨ ਮਿਲੀ ਵੀ ਹੈ, ਪਰ ਸਵਾਲ ਜ਼ਰੂਰ ਖੜੇ ਹੁੰਦੇ ਨੇ। ਐਮਰਜੈਂਸੀ ਮੂਵੀ ਨੂੰ ਲੈ ਕੇ ਸਿੱਖ ਜਥੇਬੰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਰੋਧ ਕੀਤਾ ਗਿਆ। ਇਹ ਫਿਲਮ ਵੀ ਸੈਂਸਰ ਬੋਰਡ ਦੇ ਵਿੱਚ ਗਈ, ਜਿਸ ਦੇ ਵਿੱਚ ਇਹ ਆਇਆ ਸੀਗਾ ਸਾਹਮਣੇ ਕਿ ਟ੍ਰੇਲਰ ਦੇ ਵਿੱਚ ਕੁਝ ਅਜਿਹੇ ਸੀਨ ਸੀਗੇ ਜਿਸ ਤੇ ਸਿੱਖ ਜਥੇਬੰਦੀਆਂ ਨੂੰ ਇਤਰਾਜ਼ ਸੀਗਾ, ਉਹ ਸੀਨ ਟ੍ਰੇਲਰ ਤੋਂ ਹਟਾ ਦਿੱਤੇ ਗਏ। ਪਰ ਬੜੀ ਹੈਰਾਨਗੀ ਦੀ ਗੱਲ ਇਹ ਨਜ਼ਰ ਆਈ ਕਿ ਜਿਹੜੇ ਸੀਨ ਟ੍ਰੇਲਰ ਤੋਂ ਹਟਾਏ ਗਏ, ਉਹ ਫਿਲਮ ਦੇ ਵਿੱਚ ਉਸੇ ਤਰ੍ਹਾਂ ਹੀ ਰੱਖੇ ਗਏ। ਯਾਨੀ ਕਿ ਸੈਂਸਰ ਬੋਰਡ ਨੇ ਜੋ ਕੁਝ ਕੀਤਾ ਉਹ ਸਿਰਫ ਟ੍ਰੇਲਰ ਨਾਲ ਕੀਤਾ, ਫਿਲਮ ਦੇ ਵਿੱਚ ਉਹ ਸਾਰੇ ਸੀਨ ਰੱਖੇ। ਇੱਕ ਪਾਸੇ ਐਮਰਜੈਂਸੀ ਮੂਵੀ ਹੈ ਜਿਹੜੀ ਕਿ ਸਿੱਖਾਂ ਦੇ ਕਿਰਦਾਰ ਬਾਰੇ, ਸਿੱਖਾਂ ਦੇ ਦਿੱਖ ਬਾਰੇ, ਸਿੱਖਾਂ ਦੇ ਭੁਲੇਖੇ ਪਾਉਂਦੇ ਨਕਸ਼ੇ ਕਦਮਾਂ ਬਾਰੇ ਚਰਚਾ ਕਰਦੀ ਹੈ। ਇੱਕ ਪਾਸੇ ਉਹ ਮੂਵੀ ਹੈ ਜਿਹੜੀ ਪੰਜਾਬ ਦੇ ਵਿੱਚ 80 ਤੋਂ 90 ਦੇ ਦਹਾਕਿਆਂ ਦੌਰਾਨ ਕਿੰਨੀ ਨਸਲਕੁਸ਼ੀ ਹੋਈ, ਕਿੰਨੇ ਨੌਜਵਾਨ ਘਰਾਂ ਦੇ ਵਿੱਚੋਂ ਲਾਪਤਾ ਹੋਏ, ਅੱਜ ਵੀ ਮਾਪੇ ਆਪਣੇ ਬੱਚਿਆਂ ਨੂੰ ਲੱਭਦੇ ਫਿਰਦੇ ਨੇ, ਉਹ ਫਿਲਮ ਤੇ 100 ਤੋਂ ਵੱਧ ਕੱਟ ਲਾਏ ਜਾ ਰਹੇ ਨੇ, ਤੇ ਫਿਰ ਕਿਉਂ ਨਾ ਬੇਗਾਨਗੀ ਦੀ ਭਾਵਨਾ ਸਿੱਖਾਂ ਦੇ ਮਨ ਦੇ ਅੰਦਰ ਆਵੇ? ਇਹ ਸਵਾਲ ਸਭ ਤੋਂ ਵੱਡਾ ਹੈ। ਹੁਣ ਜਸਵੰਤ ਸਿੰਘ ਖਾਲੜਾ ਹੋਰਾਂ ਬਾਰੇ ਥੋੜਾ ਜਿਹਾ ਤੁਹਾਨੂੰ ਦੱਸ ਦਿੰਦੇ ਹਾਂ। ਜਸਵੰਤ ਸਿੰਘ ਖਾਲੜਾ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਮਨੁੱਖੀ ਅਧਿਕਾਰਾਂ ਦੀ ਹਾਮੀ ਭਰੀ।
80 ਤੋਂ 90 ਦੇ ਦਹਾਕਿਆਂ ਦੇ ਵਿੱਚ ਪੰਜਾਬ ਦੇ ਵਿੱਚ ਘਰਾਂ ਚੋਂ ਚੁੱਕ ਚੁੱਕ ਕੇ ਸਿੱਖ ਨੌਜਵਾਨਾਂ ਨੂੰ ਮਾਰਿਆ ਗਿਆ, ਸਿੱਖ ਨੌਜਵਾਨ ਲਾਪਤਾ ਕੀਤੇ ਗਏ। ਤਾਂ ਜਸਵੰਤ ਸਿੰਘ ਖਾਲੜਾ ਹੋਰਾਂ ਨੇ ਇਹ ਤਹੱਈਆ ਕੀਤਾ ਕਿ ਜਿੰਨੇ ਵੀ ਲਾਪਤਾ ਨੇ ਉਹਨਾਂ ਦਾ ਮੈਂ ਅੰਕੜਾ ਇਕੱਠਾ ਕਰਾਂਗਾ, ਉਹਦਾ ਡੇਟਾਬੇਸ ਤਿਆਰ ਕਰਾਂਗਾ, ਘੱਟੋ ਘੱਟ ਇਹ ਪਤਾ ਲੱਗ ਸਕੇ ਕਿ ਉਹ ਜ਼ਿੰਦਾ ਨੇ ਜਾਂ ਮਾਰ ਦਿੱਤੇ ਗਏ। ਸੋ ਜਸਵੰਤ ਸਿੰਘ ਖਾਲੜਾ ਵੱਲੋਂ ਪੁਲਿਸ ਵੱਲੋਂ ਝੂਠੇ ਮੁਕਾਬਲਿਆਂ ਦੇ ਵਿੱਚ ਮਾਰੇ ਗਏ ਨੌਜਵਾਨਾਂ ਦੀਆਂ ਲਾਸ਼ਾਂ ਦੇ ਰਿਕਾਰਡ ਲੱਭੇ ਗਏ। ਸਿਵਿਆਂ 'ਚ ਜਾ ਜਾ ਕੇ ਉਹਨਾਂ ਨੇ ਸਾਰੇ ਰਿਕਾਰਡ ਖੰਗਾਲੇ। ਹਜ਼ਾਰਾਂ ਲਾਸ਼ਾਂ ਦੇ ਸਬੂਤ ਲੱਭਣ ਦੇ ਲਈ ਲੱਕੜੀਆਂ ਦਾ ਖਰਚ ਤੇ ਕਲਰਕਾਂ ਨਾਲ ਗੱਲਬਾਤ ਕੀਤੀ ਗਈ ਜਿਹੜੇ ਵੀ ਸ਼ਮਸ਼ਾਨ ਘਾਟ ਦੇ ਵਿੱਚ ਮੌਜੂਦ ਸੀ। ਜੋ ਦਾਅਵਾ ਇਹ ਵੀ ਕੀਤਾ ਜਾ ਰਿਹਾ ਕਿ ਅੰਮ੍ਰਿਤਸਰ, ਮਜੀਠਾ ਤੇ ਤਰਨਤਾਰਨ ਦੀਆਂ 3 ਸ਼ਮਸ਼ਾਨ ਘਾਟਾਂ ਦੇ ਵਿੱਚ ਜੂਨ 84 ਤੋਂ ਲੈ ਕੇ 94 ਤੱਕ ਲਾਪਤਾ ਲਾਸ਼ਾਂ ਦਾ ਉਹਨਾਂ ਵੱਲੋਂ ਵੇਰਵਾ ਕੱਢਿਆ ਗਿਆ। ਤੱਥਾਂ ਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਜ਼ਿਆਦਾਤਰ ਲਾਸ਼ਾਂ ਪੁਲਿਸ ਨੇ ਸ਼ਮਸ਼ਾਨ ਘਾਟ ਦੇ ਵਿੱਚ ਲਿਆਂਦੀਆਂ। ਖਾਲੜਾ ਸਾਹਿਬ ਨੇ ਲਾਸ਼ਾਂ ਦੀ ਗੱਲ ਅਮਰੀਕਾ, ਕੈਨੇਡਾ, ਬਰਤਾਨੀਆ ਦੀਆਂ ਪਾਰਲੀਮੈਂਟਸ ਦੇ ਵਿੱਚ ਵੀ ਕੀਤੀ, ਜਿਸ ਦਾ ਬਹੁਤ ਜ਼ਿਆਦਾ ਵਿਰੋਧ ਵੀ ਹੋਇਆ। ਭਾਰਤ ਵਿੱਚ ਸਰਕਾਰ ਵੱਲੋਂ ਵਿਰੋਧ ਵੀ ਕੀਤਾ ਗਿਆ। ਉਸ ਵਕਤ ਪੰਜਾਬ ਦੇ ਵਿੱਚ ਜੋ ਕਾਲਾ ਦੌਰ ਚੱਲ ਰਿਹਾ ਸੀਗਾ, ਉਸ ਦੌਰ ਦੇ ਵਿੱਚ ਖਾਲੜਾ ਸਾਹਿਬ ਨੂੰ ਵੀ ਕਈ ਤਰ੍ਹਾਂ ਦੀਆਂ ਧਮਕੀਆਂ ਮਿਲਦੀਆਂ ਰਹੀਆਂ। ਆਖਰਕਾਰ ਹੋਇਆ ਉਹੀ, 6 ਸਤੰਬਰ 1995 ਨੂੰ ਖਾਲੜਾ ਸਾਹਿਬ ਨੂੰ, ਜਸਵੰਤ ਸਿੰਘ ਖਾਲੜਾ ਨੂੰ ਘਰੋਂ ਪੁਲਿਸ ਨੇ ਚੁੱਕ ਲਿਆ। 6 ਸਤੰਬਰ 1995 ਤੋਂ ਬਾਅਦ ਖਾਲੜਾ ਸਾਹਿਬ ਕਦੇ ਨਹੀਂ ਦਿਖੇ। ਜਸਵੰਤ ਸਿੰਘ ਖਾਲੜਾ ਦੇ ਲਾਪਤਾ ਹੋਣ ਤੋਂ ਬਾਅਦ 10 ਸਾਲ ਬਾਅਦ ਪੁਲਿਸ ਅਧਿਕਾਰੀਆਂ ਤੇ ਦੋਸ਼ ਤੈਅ ਕੀਤੇ ਗਏ। 18 ਨਵੰਬਰ 2005 ਨੂੰ 6 ਪੁਲਿਸ ਮੁਲਾਜ਼ਮਾਂ ਤੇ ਕਤਲ ਲਈ 7 ਸਾਲਾਂ ਦੀ ਸਜ਼ਾ ਸੁਣਾਈ ਗਈ, ਜਿਸ ਤੋਂ ਬਾਅਦ 2007 ਦੇ ਵਿੱਚ 4 ਮੁਲਜ਼ਮਾਂ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਜਸਵੰਤ ਸਿੰਘ ਖਾਲੜਾ ਹੋਰਾਂ ਵੱਲੋਂ ਜਿਹੜੇ ਰਿਕਾਰਡ ਤਿਆਰ ਕੀਤੇ ਜਾ ਰਹੇ ਸੀ, ਜੋ ਖਰੜੇ ਤਿਆਰ ਕੀਤੇ ਜਾ ਰਹੇ ਸੀ, ਉਹਨਾਂ ਦੇ ਦੌਰਾਨ ਉਹਨਾਂ ਦੇ ਖਰੜਿਆਂ ਦੇ ਮੁਤਾਬਕ ਕਈ ਪੁਲਿਸ ਅਫਸਰ ਤੇ ਕਈ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਕੁੜਕੀ ਦੇ ਵਿੱਚ ਫਸਦੇ ਹੋਏ ਨਜ਼ਰ ਆ ਰਹੇ ਸੀ। ਕਈਆਂ ਨੂੰ ਸਜ਼ਾ ਹੋ ਸਕਦੀ ਸੀ, ਕਈਆਂ ਨੂੰ ਫਾਂਸੀ ਦੇ ਫੰਦੇ ਤੱਕ ਲਟਕਣਾ ਪੈ ਸਕਦਾ ਸੀਗਾ। ਪਰ ਇਹਨਾਂ ਹੀ ਸਾਰੀਆਂ ਗੱਲਾਂ ਦੇ ਡਰ ਕੋਲੋਂ ਇਹ ਦਾਅਵਾ ਖਾਲੜਾ ਸਾਹਿਬ ਦੇ ਪਰਿਵਾਰ ਵੱਲੋਂ ਵੀ ਕੀਤਾ ਗਿਆ ਕਿ ਉਹਨਾਂ ਨੂੰ ਘਰੋਂ ਚੁੱਕ ਲਿਆ ਗਿਆ। ਉਹਨਾਂ ਪੁਲਿਸ ਅਫਸਰਾਂ ਤੇ ਪੁਲਿਸ ਮੁਲਾਜ਼ਮਾਂ ਦੀ ਮਿਲੀ ਭਗਤ ਨਾਲ ਜਸਵੰਤ ਸਿੰਘ ਖਾਲੜਾ ਹੋਣਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਤੇ ਉਹਨਾਂ ਦੀ ਲਾਸ਼ ਨੂੰ ਖੁਰਦ-ਬੁਰਦ ਕਰ ਦਿੱਤਾ ਗਿਆ। ਸੋ ਇਸ ਕਹਾਣੀ ਦਾ ਕਿੰਨਾ ਦਰਦਨਾਕ ਅੰਤ ਹੋਏਗਾ ਕਿ ਲਵਾਰਸ ਲਾਸ਼ਾਂ ਨੂੰ ਲੱਭਦਾ ਹੋਇਆ ਪਾਂਧੀ ਆਪ ਹੀ ਇੱਕ ਦਿਨ ਲਵਾਰਸ ਹੋ ਗਿਆ। ਸੋ ਇਹ ਸਾਰੀ ਬਿਰਤਾਂਤ ਇਹ Punjab 95 ਦੇ ਵਿੱਚ ਲਿਖੀ ਹੋਈ ਹੈ, ਦੱਸੀ ਹੋਈ ਹੈ ਤੇ ਉਹਨਾਂ ਨੂੰ ਹੁਣ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਣ ਦਿੱਤਾ ਜਾ ਰਿਹਾ ਜਾਂ ਪ੍ਰੋਡਿਊਸਰ ਖੁਦ ਰਿਲੀਜ਼ ਨਹੀਂ ਕਰ ਰਹੇ। ਇਹ ਆਉਣ ਵਾਲੇ ਸਮੇਂ ਦੇ ਵਿੱਚ ਜਾਣਕਾਰੀ ਮਿਲੇਗੀ। ਪਰ ਇੱਕ ਗੱਲ ਜ਼ਰੂਰ ਹੈ, ਹਾਲ ਫਿਲਹਾਲ ਇਹ ਗੱਲ ਬਿਲਕੁਲ ਸਾਫ਼ ਹੈ ਕਿ ਐਮਰਜੈਂਸੀ ਮੂਵੀ ਰਿਲੀਜ਼ ਹੋ ਗਈ ਹੈ, Punjab 95 ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਵੇਗੀ।